ਇਹ ਕਿਹੜੀ ਇਹਨੂੰ ਕਿਸਾਨੀ ਬਾਰੇ ਪਤਾ ਮੇਰੇ ਨਾਲ ਤੁਸੀਂ ਇਹਨੂੰ ਕਹੋ ਵੀ ਬੈਠ ਕੇ ਆਰਾ ਲਾ ਕੇ ਦਿਖਾ ਦੇ ਇਹਨੂੰ ਕੀ ਪਤਾ ਯਾਰ ਇਹਨੇ ਕਦੇ ਕਿਸਾਨੀ ਕਰੀ ਐ ਬਚਪਨ ਚ ਹੀ ਤਾਂ ਭੰਡਾ ਨਾਲ ਤੁਰ ਪਿਆ ਇਹਨੂੰ ਕਿਸਾਨੀ ਦਾ ਕੀ ਪਤਾ ਇਹਨੇ ਘਰ ਆਏ ਬੇਇੱਜ਼ਤੀ ਕਰਕੇ ਤੋਰਦੇ ਕਿਸਾਨ ਜੀ ਯਾਰ ਕਿਹੜਾ ਮੁੱਖ ਮੰਤਰੀ ਕੀ ਦੀ ਗੱਲ ਕਰਦੇ ਹੋ ਤੁਸੀਂ ਉਹ ਤਾਂ ਇੱਕ ਸ਼ਰਾਬੀ ਬੰਦਾ ਹੈ ਜਿਹੜਾ ਕਿਸੇ ਨਾ ਕਿਸੇ ਗੈਸਟਾਊ ਵਿੱਚ ਰੋਜ਼ ਸ਼ਰਾਬ ਪੀ ਕੇ ਲੜਦਾ ਅੱਖਾਂ ਪਨਵਾ ਲੈਂਦਾ ਉਹਦੀ ਕੋਈ ਗੱਲਬਾਤ ਨਹੀਂ ਹੈ ਮੁੱਖ ਮੰਤਰੀ ਵਾਲੀ ਇੱਕ ਸੋਚੀ ਸਮਝੀ ਬਾਸ਼ਾਦ ਦੇ ਨਾਲ ਕੱਲ ਪਰਸੋਂ ਕਿਸਾਨਾਂ ਨੂੰ ਭੜਕਾਇਆ ਗਿਆ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਉਹਨਾਂ ਦੀ ਸੁਣੀ ਨਹੀਂ ਇਹ ਆਪ ਇਹ ਜਿਹੜੀਆਂ ਸੜਕਾਂ ਰੁਕ ਰਹੀਆਂ ਇਹ ਕਿਸਾਨ ਨਹੀਂ ਰੋਕ ਰਹੇ ਇਹ ਮੁੱਖ ਮੰਤਰੀ ਉਹਨਾਂ ਨੂੰ ਤੰਗ ਕਰਕੇ ਉਹਨਾਂ ਨੂੰ ਮਜਬੂਰ ਕਰਕੇ ਸੜਕਾਂ 'ਤੇ ਪਿਠਾ ਰਿਹਾ ਹੈ ਮਾਸਟਰ ਮਿੰਦਰ ਸਿੰਘ ਦਾ ਮੁੰਡਾ ਜਿਹੜਾ ਕਹਿੰਦਾ ਸੀ ਮੈਂ ਆਪਣੇ ਆਪ 'ਚ ਮੈਂ ਕਿਸਾਨ ਦਾ ਪੁੱਤ ਐ ਅੱਜ ਉਹਨੇ ਕੇਂਦਰ ਸਰਕਾਰ আর केजरीवाल ਦੇ ਅੱਗੇ ਗੋਡੇ ਟੇਕੇ ਹੋਏ ਐ ਤੇ ਉਹ ਉਹਨਾਂ ਦਾ ਪਿੱਠੂ ਬਣ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਿਸਾਨਾਂ ਨੂੰ ਕੁੱਟ ਰਿਹਾ ਤੇ ਲੁੱਟ ਰਿਹਾ ਸਾਡੇ ਕਿਸਾਨੇ ਨੂੰ ਆਮ ਆਦਮੀ ਝਾੜੂ ਵਾਲੇ ਤੇ ਬੀਜੇਪੀ ਰਲ ਕੇ ਕੁੱਟ ਰਹੀ ਹੈ ਕਿਸਾਨਾਂ ਨੂੰ ਇਹ ਲੋਕ ਮਜਬੂਰ ਕਰ ਰਹੇ ਕਿ ਤੁਸੀਂ ਧਰਨੇ ਲਾਓ ਬੀਜੇਪੀ ਦੀ ਸਾਜ਼ਿਸ਼ ਹੈ ਕੇ ਜੀ ਇਹਨਾਂ ਦੀਆਂ ਡਿਮਾਂਡਾਂ ਨਾ ਮੰਨੋ ਇਹਨਾਂ ਨੂੰ ਸੜਕਾਂ 'ਤੇ ਭੇਜ ਕੇ ਬਦਨਾਮ ਕਰੋ। ਆਰ ਉਹਨਾਂ ਬਚਾਰਾ ਹੋਰ ਕੋਈ ਨਹੀਂ ਹੈ। ਸੋ ਐਸੀ ਕਿਸਾਨੀ ਡਿਮਾਂਡ ਦੇ ਨਾਲ ਇਹ ਲੜਾਈ ਅਸੀਂ ਲੜਨੀ ਹੈ ਕਿਸਾਨੀ ਦੀ ਕਿਉਂਕਿ ਜੇ ਕਿਸਾਨੀ আর ਖੇਤ ਮਜ਼ਦੂਰ ਤਕੜਾ ਨਹੀਂ ਹੁੰਦਾ ਸਾਡਾ ਤਾਂ ਸਾਡੇ ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ। ਅਸੀਂ ਚਮਕੌਰ ਸਾਹਿਬ ਦੀ ਗੁਰੂਆਂ ਦੀ ਧਰਤੀ ਵੱਡੇ ਸਹਿਬਜ਼ਾਦਿਆਂ ਦੀ ਧਰਤੀ 'ਚ ਪਲੇ ਹੋਏ ਆ। ਐਸੀ ਜ਼ੁਲਮ ਦੇ ਖਿਲਾਫ ਲੜਨਾ ਜਾਣਦੇ ਐ ਸਾਨੂੰ ਗੁਰੂ ਦੀ ਗੁੜਤੀ ਮਿਲੀ ਹੈ ਜ਼ੁਲਮ ਦੇ ਖਿਲਾਫ ਲੜਨਾ ਮਜਲੂਮ ਦੇ ਹੱਕ 'ਚ ਖੜਨਾ ਮਾਸਟਰ ਮਿੰਦਰ ਸਿੰਘ ਦਾ ਮੁੰਡਾ ਜਿਹੜਾ ਕਹਿੰਦਾ ਸੀ ਮੈਂ ਆਪਣੇ ਆਪ 'ਚ ਮੈਂ ਕਿਸਾਨ ਦਾ ਪੁੱਤ ਐ ਅੱਜ ਉਹਨੇ ਕੇਂਦਰ ਸਰਕਾਰ ਔਰ ਕੇਜਰੀਵਾਲ ਦੇ ਅੱਗੇ ਗੋਡੇ ਟੇਕਿਓਏ ਤੇ ਉਹ ਉਹਨਾਂ ਦਾ ਪਿੱਠੂ ਬਣ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਿਸਾਨਾਂ ਨੂੰ ਕੁੱਟ ਰਿਹਾ ਤੇ ਲੁੱਟ ਰਿਹਾ ਕਿਸਾਨੀ ਦੀ ਕਟਾਈ ਜਾਣ ਬੁੱਝ ਕੇ ਉਸਤੇ ਥਰੂ ਕਰਾਈ ਜਾ ਰਹੀ ਹੈ ਤੇ ਉਹ ਸਾਡਾ ਧੂਤਾ ਜਿਹਨੂੰ ਕਿ ਗਪੋਰ ਸੰਖ ਵੀ ਕਹਿੰਦੇ ਆ ਉਹ ਅੱਜ ਪੂਰੇ ਕਿਸਾਨਾਂ ਨੂੰ ਕੁੱਟਣ ਲੱਗਿਆ ਵਾ ਰਾਤ ਸਾਰੇ ਸਾਡੇ ਕਿਸਾਨ ਲੀਡਰ ਚੱਕ ਕੇ ਅੰਦਰ ਦੇਤੇ ਮੈਂ ਰਾਤ ਨੂੰ 12 1 ਵਜੇ ਤੱਕ ਉਹਨਾਂ ਦੇ ਥਾਣਿਆਂ ਵਿੱਚ ਉਹਨਾਂ ਨੂੰ ਮਿਲਦਾ ਰਿਹਾ ਘੁੰਮਦਾ ਰਿਹਾ ਤੇ ਮਿਲਿਆ ਸਾਰਿਆਂ ਨੂੰ ਜਾ ਕੇ ਲੇਕਿਨ ਸਰਕਾਰ ਨਾਦਰशाही ਫਰਮਾਨ ਕਰਦੀ ਹੈ ਤੇ ਕਿਸਾਨਾਂ ਨੂੰ ਚੱਕ ਕੇ ਅੰਦਰ ਦਿੱਤਾ ਹੋਇਆ ਇਹ ਲੜਾਈ ਅਸੀਂ ਲੜਨੀ ਹੈ ਕਿਸਾਨੀ ਦੀ ਕਿਉਂਕਿ ਜੇ ਕਿਸਾਨੀ ਔਰ ਖੇਤ ਮਜ਼ਦੂਰ ਤਕੜਾ ਨਹੀਂ ਹੁੰਦਾ ਸਾਡਾ ਤਾਂ ਸਾਡਾ ਹੀ ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ ਅਸੀਂ ਕਿਸਾਨੀ ਦਾ ਧੰਦਾ ਸਾਡਾ ਮੁੱਖ ਧੰਦਾ ਹੈ ਉਹਦੇ ਵਿੱਚ ਕਿਸਾਨ ਵੀ ਆਉਂਦਾ ਹੈ ਉਹਦੇ ਵਿੱਚ ਖੇਤ ਮਜ਼ਦੂਰ ਵੀ ਆਉਂਦਾ ਉਹਦੇ ਵਿੱਚ ਬਾਜ਼ਾਰ 'ਚ ਬੈਠਾ ਦੁਕਾਨਦਾਰ ਵੀ ਆਉਂਦਾ ਉਹਦੇ 'ਚ ਆੜਤੀ ਵੀ ਆਉਂਦਾ ਉਹਦੇ ਸ਼ੈਲਰ ਵਾਲਾ ਵੀ ਆਉਂਦਾ ਸਾਰਾ ਇਹਦੇ ਇਰਦੇ ਗਿੜਦੇ ਘੁੰਮਦਾ ਤੇ ਇਸ ਧੰਦੇ ਨੂੰ ਖਤਮ ਕਰਕੇ ਬੀਜੇਪੀ ਦੀ ਇੱਕ ਸਾਜ਼ਿਸ਼ ਹੈ ਪਰ ਸਾਡੇ ਮੁੱਖ ਮੰਤਰੀ ਦੇ ਰਾਈ ਕਿ ਇਹਨੂੰ ਖਤਮ ਕਰਨਾ ਜਿਹਦੇ ਨਾਲ ਅਸੀਂ ਖਤਮ ਨਹੀਂ ਹੋਣ ਦੇਣੀ ਮੈਂ ਕਮੇਟੀ ਦਾ ਚੇਅਰਮੈਨ ਹੈ ਜਿਹੜੀ ਕਿ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ 30 ਐਮਪੀ ਉਹਦੇ ਵਿੱਚ ਬੀਬਾ ਹਰਸਿਮਰਤ कौर ਬਾਦਲ ਵੀ ਉਹਦੇ ਵਿੱਚ ਮੇਰੇ ਨਾਲ ਹੈ ਮੈਂ ਉਹਦੇ ਵਿੱਚ ਰਿਪੋਰਟ ਦਿੱਤੀ ਹੈ ਕਿ ਕਿਸਾਨੀ ਹੈ ਜਿਹੜੀ ਇਸ ਨੂੰ ਤੁਸੀਂ ਜਿਹੜੀ ਐਮਐਸਪੀ ਹੈ ਉਹ ਲੀਗਲ ਗਾਰੰਟੀ ਦਿਓ ਤੇ ਆ ਹੁਣ ਸਾਡੀਆਂ ਅੱਗੇ ਵੀ ਇੱਕ ਹੋਰ ਰਿਪੋਰਟ ਆਉਣੀ ਹੈ ਉਹਦੇ ਵਿੱਚ ਤੁਸੀਂ ਦੇਖੋਗੇ ਅਸੀਂ ਕਿਸਾਨ ਤੇ ਮਜ਼ਦੂਰ ਪੱਖੀ ਬੜੇ ਤਕੜੇ ਫੈਸਲੇ ਲਵਾਗੇ ਤੇ ਇਹ ਤਾਂ ਸੜਕਾ ਰੁਕਣ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਖਾਸ ਤੌਰ ਤੇ ਡਰਾਮੇबाजी ਹੈ ਜੀ ਇੱਕ ਸੋਚੀ ਸਮਝੀ ਬਾਸ ਜਦੇ ਨਾਲ ਕੱਲ ਪਰਸੋਂ ਕਿਸਾਨਾਂ ਨੂੰ ਭੜਕਾਇਆ ਗਿਆ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਉਹਨਾਂ ਦੀ ਸੁਣੀ ਨਹੀਂ ਇਹ ਆਪ ਇਹ ਜਿਹੜੀਆਂ ਸੜਕਾਂ ਰੁਕ ਰਹੀਆਂ ਇਹ ਕਿਸਾਨ ਨਹੀਂ ਰੋਕ ਰਹੇ ਜੀ ਇਹ ਮੁੱਖ ਮੰਤਰੀ ਉਹਨਾਂ ਨੂੰ ਤੰਗ ਕਰਕੇ ਉਹਨਾਂ ਨੂੰ ਮਜਬੂਰ ਕਰਕੇ ਸੜਕਾਂ 'ਤੇ ਪਿਠਾ ਰਿਹਾ ਜੀ ਜੇ ਉਹਨਾਂ ਪਾਸ ਗਏ ਹੋਏ ਸੀ ਮੇਰੇ ਮੈਂ ਮੁੱਖ ਮੰਤਰੀ ਸੀ ਜੀ ਮੇਰੇ ਪਾਸ ਕਿਸਾਨ ਯੂਨੀਅਨ ਮੈਂ ਬੁਲਾਈਆਂ ਉਹਨਾਂ ਨੂੰ ਸਤਕਾਰਪੂਰਵਕ ਬਿਠਾਇਆ ਉਹਨਾਂ ਦੀਆਂ ਸਾਰੀਆਂ ਡਿਮਾਂਡਾਂ ਸੁਣੀਆਂ ਇੱਕ ਡਿਮਾਂਡ ਨੂੰ ਲੈ ਛੱਡ ਕੇ ਬਾਕੀ 18 ਦੀਆਂ 18 ਡਿਮਾਂਡਾਂ ਮੈਂ ਮੌਕੇ ਤੇ ਮੰਨੀਆਂ ਜੀ 5 ਲੱਖ ਰੁਪਈਆ ਉਹ ਸਾਰੇ ਪਰਿਵਾਰਾਂ ਨੂੰ ਦਿੱਤਾ ਜੀ ਜਿਹੜੇ ਸ਼ਹੀਦ ਹੋਏ ਸੀ ਕਿਸਾਨ ਸੰਘਰਸ਼ 'ਚ ਇਹ ਮੇਰੇ ਨਾਲ ਇਹਨਾਂ ਦਾ ਫੈਸਲਾ ਹੋਇਆ ਸੀ ਫਿਰ ਇਹਨਾਂ ਦੇ ਹਰ ਪਰਿਵਾਰ ਨੂੰ 745 ਪਰਿਵਾਰ ਜਿਨ੍ਹਾਂ ਦੇ ਕਿਸਾਨ ਸ਼ਹੀਦ ਹੋ ਗਏ ਸੀ ਸੰਘਰਸ਼ ਦੇ ਵਿੱਚ ਉਹਨਾਂ ਨੂੰ ਸਭ ਨੂੰ ਨੌਕਰੀ ਦਿੱਤੀ ਕਿਸੇ ਦੇ ਘਰ ਜਾ ਕੇ ਪਤਾ ਕਰ ਲੋ ਉਹ ਚੰਨੀ ਸਰਕਾਰ ਜਿਹੜੀ ਕਿ ਕਾਂਗਰਸ ਪਾਰਟੀ ਦੀ ਸੀ ਉਹਨਾਂ ਨੇ ਨੌਕਰੀ ਦਿੱਤੀ ਹੈ ਕਿਸਾਨਾਂ ਨੂੰ 12000 ਮੁਆਵਜ਼ਾ ਮਿਲਦਾ ਸੀ ਇਹਨਾਂ ਨਾਲ ਬੈਠ ਕੇ ਸਮਝੌਤਾ ਕੀਤਾ ਘਰ ਬੁਲਾਏ ਮੈਂ ਤੇ 17000 ਮੁਆਵਜ਼ਾ ਕਰਿਆ ਅੱਜ ਤੱਕ ਇਹ ਸਰਕਾਰ ਨੇ ਵੀ ਕਦੇ 17000 ਮੁਆਵਜ਼ਾ ਨਹੀਂ ਦਿੱਤਾ ਇਸ ਤਰ੍ਹਾਂ ਸਾਰੀਆਂ ਡਿਮਾਂਡਾਂ ਮੰਨ ਕੇ ਇਹਨਾਂ ਨੂੰ ਸਤਿਕਾਰਪੂਰਵਕ ਕਿਹਾ ਜੀ ਤੁਸੀਂ ਅਨ ਦਾਤ ਆਓ ਤੁਸੀਂ ਜੋ ਕਹੋਗੇ ਸਹੀ ਤਰੀਕੇ ਨਾਲ ਸਰਕਾਰ ਔਰ ਪ੍ਰਸ਼ਾਸਨ ਤੇ ਪੰਜਾਬ ਨੂੰ ਚਲਾਉਣ ਲਈ ਜੋ ਤੁਹਾਡੀਆਂ ਜਾਇਜ਼ ਮੰਗਾਂ ਸੀ ਹਰ ਮੰਗਾ ਗਏ ਉਹ ਕਹਿੰਦੇ ਜੀ ਇਹਨਾਂ ਨਾਲ ਗੱਲ ਹੋਰ ਕੋਈ ਆਉਂਦੀ ਨਹੀਂ ਕਿਹੜੀ ਇਹਨੂੰ ਕਿਸਾਨੀ ਬਾਰੇ ਪਤਾ ਹੈ ਮੇਰੇ ਨਾਲ ਤੁਸੀਂ ਇਹਨੂੰ ਕਹੋ ਵੀ ਬੈਠ ਕੇ ਆਰਾ ਲਾ ਕੇ ਦਿਖਾ ਦੇ ਬਰਸੀਣ ਦਾ ਇਹਨੂੰ ਕੀ ਪਤਾ ਯਾਰ ਇਹਨੇ ਕਦੇ ਕਿਸਾਨੀ ਕਰੀ ਐ ਬਚਪਨ ਚ ਹੀ ਤਾਂ ਭੰਡਾ ਨਾਲ ਤੁਰ ਪਿਆ ਇਹ ਇਹਨੂੰ ਕਿਸਾਨੀ ਦਾ ਕੀ ਪਤਾ ਇਹਨੇ ਘਰ ਆਏ ਵੇ ਬੇਇੱਜ਼ਤੀ ਕਰਕੇ ਤੋਰਦੇ ਕਿਸਾਨ ਗਰੇ ਜੀ ਕਿਸਾਨ ਸੱਸ ਨੂੰ ਉਹਦੀ ਲੜਾਈ ਪਰ ਇਹਨਾਂ ਨੂੰ ਕਿਸਾਨਾਂ ਨੂੰ ਇਹ ਲੋਕ ਮਜਬੂਰ ਕਰ ਰਹੇ ਹੈ ਕਿ ਤੁਸੀਂ ਧਰਨੇ ਲਾਓ ਇਹ ਭਾਜਪੀ ਦੀ ਸਾਜ਼ਿਸ਼ ਹੈ ਜੀ ਕਿ ਜੀ ਇਹਨਾਂ ਦੀਆਂ ਡਿਮਾਂਡਾਂ ਨਾ ਮੰਨੋ ਇਹਨਾਂ ਨੂੰ ਸੜਗਾ ਭੇਜ ਕੇ ਬਦਨਾਮ ਕਰੋ ਜੀ আর ਉਹਨਾਂ ਬਚਾਰਾ ਹੋਰ ਕੋਈ ਨਹੀਂ ਹੈ ਜੀ ਸੋ ਐਸੀ ਕਿਸਾਨੀ ਡਿਮਾਂਡ ਦੇ ਨਾਲ ਹਰ ਤਰੀਕੇ ਨਾਲ ਹੈ ਹਰ ਤਰੀਕੇ ਨਾਲ ਖੜਾਂਗੇ ਉਹਨਾਂ ਦੀ ਮਦਦ ਕਰਾਂਗੇ ਇਹ ਕਿਸਾਨਾਂ ਦੀ ਮਦਦ ਨਹੀਂ ਹੈ ਇਹ ਖੇਤ ਮਜ਼ਦੂਰਾਂ ਦੀ ਇਕੱਲੀ ਮਦਦ ਨਹੀਂ ਹੈ ਪੰਜਾਬ ਦੀ ਮਦਦ ਹੈ ਪੰਜਾਬ ਨੂੰ ਸਮੁੱਚੇ ਤੌਰ ਤੇ ਇਸ ਚੀਜ਼ ਦੇ ਨਾਲ ਲੱਗ ਕੇ ਇਹਨੂੰ ਨਜਿੱਠਣਾ ਚਾਹੀਦਾ ਹੈ ਦਿੱਲੀ ਪ੍ਰਧਾਨ ਸੂਬੇ ਦੇ ਮੁੱਖ ਮੰਤਰੀ ਦਾ ਇਹ ਰਵਈਆ ਤੁਹਾਨੂੰ ਕੀ ਲੱਗਦਾ ਵੀ ਜਿੱਦਾਂ ਤਾਂ ਹੈਗਾ ਯਾਰ ਕਿਹੜਾ ਮੁੱਖ ਮੰਤਰੀ ਕੀ ਦੀ ਗੱਲ ਕਰਦੇ ਹੋ ਤੁਸੀਂ ਉਹ ਤਾਂ ਇੱਕ ਸ਼ਰਾਬੀ ਬੰਦਾ ਹੈ ਜਿਹੜਾ ਕਿਸੇ ਨਾ ਕਿਸੇ ਗੈਸਟਾਊ ਵਿੱਚ ਰੋਜ਼ ਸ਼ਰਾਬ ਪੀ ਕੇ ਲੜਦਾ ਅੱਖਾਂ ਪਨਵਾ ਲੈਂਦਾ ਉਦੀ ਕੋਈ ਗੱਲਬਾਤ ਨਹੀਂ ਹੈ ਮੁੱਖ ਮੰਤਰੀ ਵਾਲੀ ਮੁੱਖ ਮੰਤਰੀ ਇਸ ਟਾਈਮ ਕੇਜਰੀਵਾਲ ਹੈ ਜਿਹੜਾ ਹਿਆਰਪੁਰ ਚ ਬੈਠਾ ਹੈ ਜਾਂ ਦਿੱਲੀ ਚ ਬੈਠ ਕੇ ਚਿਰੌਂਦਾ ਹੈ ਦੇਖੋ ਸਾਡੀ ਕਿਸਾਨੀ ਨੂੰ ਆਮ ਆਦਮੀ ਝਾੜੂ ਵਾਲੇ ਅਤੇ ਬੀਜੇਪੀ ਲੜ ਕੇ ਕੁੱਟ ਰਹੀ ਹੈ ਉਹ ਵੀ ਸੈਸੀ ਲੜਾਈ ਲੜ ਰਹੇ ਹੈ ਤੇ ਲੜਾਂਗੇ ਸਾਨੂੰ ਕੋਈ ਇਤਰਾਜ਼ ਨਹੀਂ ਹੈ ਲੜਾਈ ਅਸੀਂ ਲੜਨੇ ਨੂੰ ਤਿਆਰ ਹੈ ਇਹ ਨਸ਼ਾ ਫਲਾਤਾ ਇਹਨਾਂ ਨੇ ਅਸੀਂ ਉਹਦੀ ਵੀ ਲੜਾਈ ਲੜਨ ਦੇ ਤਿਆਰ ਆ ਸਾਡੇ ਡਿਵੈਲਪਮੈਂਟ ਰੁਕੀਏ ਅਸੀਂ ਉਹਦੀ ਲੜਾਈ ਲੜਨ ਨੂੰ ਤਿਆਰ ਹੈ ਲੇਕਿਨ ਇਹ ਸਭ ਕੁਝ ਤਾਂ ਠੀਕ ਹੈ ਇਹ ਸਰਕਾਰਾਂ ਦਬਾਅ ਪਾਉਂਦੀਆਂ ਪਾਵੇ ਪਰ ਅੱਜ ਇਹ ਸਾਡੀਆਂ 3 ਪੈਣਾ ਨੂੰ ਪੈ ਗਈ ਹੈ ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਮੇਰੇ ਹਲਕੇ ਦੇ ਮੇਰੇ ਆਪਣੇ ਪਰਿਵਾਰ ਉਹਦੇ ਵਿੱਚੋਂ ਅੱਜ ਇਹਨਾਂ ਨੇ 1 ਮਹੀਨਾ ਹੋ ਗਿਆ ਸਾਡੀ ਧੀ ਨੂੰ ਚੱਕ ਕੇ ਇਹਨਾਂ ਨੇ ਬਲਾਤਕਾਰ ਕੀਤਾ ਹੈ ਆਮ ਆਦੀ ਪਾਰਟੀ ਦਾ ਬੰਦਾ ਖੜਾ ਹੈ ਐ ਐਮਐਲਏ ਨਾਲ ਵੀ ਖੜਾ ਹੈ ਐ ਐਮਪੀ ਨਾਲ ਵੀ ਖੜਾ ਹੈ ਮੁੱਖ ਮੰਤਰੀ ਪਰਿਵਾਰ ਦੇ ਨਾਲ ਵੀ ਖੜਾ ਹੈ ਪੱਕਾ ਉਹਨਾਂ ਦਾ ਕਾਊਟ ਹੈ আর ਉਹਨਾਂ ਦਾ ਬੰਦਾ ਹੈ ਉਹ ਚੱਕ ਕੇ ਬਲਾਤਕਾਰ ਕਰ ਦੇ ਤੇ ਸਰਕਾਰ ਉਹਨੂੰ ਛੇ ਦੇਵੇ ਐਮਐਲਏ ਨੂੰ ਛੇ ਦੇਵੇ ਤੇ ਅੱਜ ਤੱਕ ਉਹ ਫੜਿਆ ਨਾ ਜਾਵੇ ਉਹਨੂੰ ਪਾਸੇ ਕਰ ਦਿੱਤਾ ਜਾਵੇ আর ਪੂਰੀ ਪ੍ਰੋਟੈਕਸ਼ਨ ਹੋਵੇ ਤੇ ਸਰਕਾਰ ਪੁਲਿਸ ਤੇ ਪ੍ਰਸ਼ਾਸਨ ਤੇ ਐਮਐਲਏ ਲੋਕਾਂ ਨੂੰ ਦਬਾਅ ਪਾਵੇ ਦਬਕੇ ਮਾਰੇ ਕਿ ਤੁਸੀਂ ਇਹਦੀ ਮਦਦ ਨਹੀਂ ਕਰਨੀ ਪਰਿਵਾਰ ਦੀ ਔਰ ਇਨਸਾਫ ਨਾ ਮਿਲੇ ਇਹ ਸਾਨੂੰ ਬਰਦਾਸ਼ਤ ਨਹੀਂ ਹੈ ਐਸੀ ਚਮਕੌਰ ਸਾਹਿਬ ਦੀ ਗੁਰੂਆਂ ਦੀ ਧਰਤੀ ਵੱਡੇ ਸਹਿਬਜ਼ਾਦਿਆਂ ਦੀ ਧਰਤੀ 'ਚ ਪਲੇ ਹੋਏ ਐ ਐਸੀ ਜ਼ੁਲਮ ਦੇ ਖਿਲਾਫ ਲੜਨਾ ਜਾਣਦੇ ਐ ਸਾਨੂੰ ਗੁਰੂ ਦੀ ਗੁੜਤੀ ਮਿਲੀ ਹੈ ਜ਼ੁਲਮ ਦੇ ਖਿਲਾਫ ਲੜਨਾ ਮਜਲੂਮ ਦੇ ਹੱਕ 'ਚ ਖੜਨਾ ਐਸੀ ਪਰਵਾਹ ਦੇ ਨਾਲ ਖੜਿਆ ਐ ਐਮਐਲਏ ਨੇ ਸਰਕਾਰ ਨੇ ਜਿਹੜਾ ਜੋਰ ਲਾਣਾ ਲਾ ਲਵੇ ਜੇ ਇਹ ਨਈ ਸਜ਼ਾ ਨਦੇ ਤਾਂ ਸਾਨੂੰ ਲੋਕਾਂ ਨੂੰ ਹਥਿਆਰ ਚੱਕਣੇ ਪੈਣੇ ਆ ਇਸ ਕਰਕੇ ਸਰਕਾਰ ਸੋਚ ਲਵੇ ਜੀਨੇ ਸਾਡੀ ਧੀ ਪੈਣ ਦੇ ਨਾਲ ਬਲਾਤਕਾਰ ਕੀਤਾ ਉਹਨੂੰ ਫੜ ਕੇ ਅੰਦਰ ਦਵੇ ਚਾਹੁੰਦੇ ਆ ਕਿ ਇਹ ਕੇਸ ਸੀਬੀਆਈ ਨੂੰ ਦਿੱਤਾ ਜਾਵੇ ਕਿਉਂਕਿ ਸਾਨੂੰ ਪੰਜਾਬ ਪੁਲਿਸ ਤੇ ਕੋਈ ਆਸ ਨਹੀਂ ਜਾਂ ਤਾਂ ਸਰਕਾਰ ਆਪ ਦੇ ਦੇਵੇ ਨਹੀਂ ਅਸੀਂ ਹਾਈ ਕੋਰਟ ਜਾ ਕੇ ਦੁਆ ਮੰਗ ਕੇ ਉਸ ਆਪਣੀ ਇਹਨਾਂ ਜੇ ਬਾਕੀ ਹੁੰਦੀ ਪਹਿਲਾਂ ਵੀ ਇਹ ਬੰਦਾ ਇਸ ਤਰ੍ਹਾਂ ਦੀ ਬੁਰਸ਼ਾਗਰਦੀ ਕਰਦਾ ਫੜਿਆ ਗਿਆ ਪਹਿਲਾਂ ਵੀ ਇਹਦੀਆਂ ਵੀਡੀਓਜ਼ ਜਾਰੀ ਹੋਈਆਂ ਹੋਈਆਂ ਪਹਿਲਾਂ ਇਹਨੂੰ ਸ਼ਹਿ ਮਿਲੀ ਹੋਈ ਹੈ ਮੌਜੂਦਾ ਸਰਕਾਰ ਦੀ ਈਦੇ ਨਹਿਰ ਦੇ ਉੱਤੇ ਇਹਦਾ ਢਾਬਾ ਹੈ ਉੱਥੇ ਨਜਾਇਜ਼ ਕਬਜ਼ਾ ਕਰਕੇ ਪੁਲਿਸ ਇਹਨਾਂ ਦੀ ਸ਼ਹਿ ਦੇ ਨਾਲ ਉੱਥੇ ਐਮਐਲਏ ਉੱਥੇ ਐਮਪੀ ਸਾਰਾ ਦਿਨ ਜਾ ਕੇ ਬੈਠਦੇ ਮੰਤਰੀ ਇਹਨਾਂ ਦੇ ਜਾ ਕੇ ਬੈਠਦੇ ਤੇ ਬੁਰਸ਼ਾਗਰਦੀ ਕਰਦੇ ਹਲਕੇ ਦੇ ਵਿੱਚ ਰਿੱਤੀ ਤੇ ਲੈ ਕੇ ਨਸ਼ੇ ਤੱਕ ਦਾ ਕੋਈ ਕੰਮ ਇਹ ਛੱਡਦੇ ਨਹੀਂ ਇਹਨਾਂ ਨੇ ਸਾਡੇ ਹਲਕੇ ਵਿੱਚ ਪੂਰੀ ਗੁੰਡਾਗਰਦੀ ਕਰੀ ਹੋਈ ਹੈ ਤੇ ਐਸੀ ਉਸ ਗੁੰਡਾਗਰਦੀ ਦੇ ਖਿਲਾਫ ਖੜੇ ਹੈ ਲੱਗਦਾ ਅੱਜ ਜਿਸ ਤਰੀਕੇ ਨਾਲ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਕਹਿੰਦਾ ਸੀ ਮੈਂ ਆਪਣੇ ਆਪ 'ਚ ਮੈਂ ਇੱਕ ਕਿਸਾਨ ਦਾ ਪੁੱਤ ਐ ਅੱਜ ਉਹਨੇ ਕੇਂਦਰ ਸਰਕਾਰ ਔਰ ਕੇਜਰੀਵਾਲ ਦੇ ਅੱਗੇ ਗੋਡੇ ਟੇਕੇ ਹੋਏ ਐ ਤੇ ਉਹ ਉਹਨਾਂ ਦਾ ਪਿੱਠੂ ਬਣ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਿਸਾਨਾਂ ਨੂੰ ਕੁੱਟ ਰਿਹਾ ਤੇ ਲੁੱਟ ਰਿਹਾ ਕਿਸਾਨੀ ਦੀ ਕਟਾਈ ਜਾਣ ਬੁੱਝ ਕੇ ਉਸ ਦੇ ਥਰੂ ਕਰਾਈ ਜਾ ਰਹੀ ਹੈ ਤੇ ਉਹ ਸਾਡਾ ਧੂਤਾ ਜਿਹਨੂੰ ਕਿ ਗਪੋਰ ਸੰਖ ਵੀ ਕਹਿੰਦੇ ਆ ਉਹ ਅੱਜ ਪੂਰੇ ਕਿਸਾਨਾਂ ਨੂੰ ਕੁੱਟਣ ਲੱਗਿਆ ਵਾ ਰਾਤ ਸਾਰੇ ਸਾਡੇ ਕਿਸਾਨ ਲੀਡਰ ਚੱਕ ਕੇ ਅੰਦਰ ਲੈਦੇ ਮੈਂ ਰਾਤ ਨੂੰ 12 1 ਵਜੇ ਤੱਕ ਉਹਨਾਂ ਦੇ ਥਾਣਿਆਂ ਵਿੱਚ ਉਹਨਾਂ ਨੂੰ ਮਿਲਦਾ ਰਿਹਾ ਘੁੰਮਦਾ ਰਿਹਾ ਤੇ ਮਿਲਿਆ ਸਾਰਿਆਂ ਨੂੰ ਜਾ ਕੇ ਲੇਕਿਨ ਸਰਕਾਰ ਨਾਦਰशाही ਫਰਮਾਨ ਕਰਦੀ ਹੈ ਤੇ ਕਿਸਾਨਾਂ ਨੂੰ ਚੱਕ ਕੇ ਅੰਦਰ ਦਿੱਤਾ ਹੋਇਆ ਇਹ ਲੜਾਈ ਅਸੀਂ ਲੜਨੀ ਹੈ ਕਿਸਾਨੀ ਦੀ ਕਿਉਂਕਿ ਜੇ ਕਿਸਾਨੀ ਔਰ ਖੇਤ ਮਜ਼ਦੂਰ ਤਕੜਾ ਨਹੀਂ ਹੁੰਦਾ ਸਾਡਾ ਤਾਂ ਸਾਡਾ ਹੀ ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ ਅਸੀਂ ਕਿਸਾਨੀ ਦਾ ਧੰਦਾ ਸਾਡਾ ਮੁੱਖ ਧੰਦਾ ਹੈ ਉਹਦੇ ਵਿੱਚ ਕਿਸਾਨ ਵੀ ਆਉਂਦਾ ਹੈ ਉਹਦੇ ਵਿੱਚ ਖੇਤ ਮਜ਼ਦੂਰ ਵੀ ਆਉਂਦਾ ਉਹਦੇ ਵਿੱਚ ਬਾਜ਼ਾਰ 'ਚ ਬੈਠਾ ਦੁਕਾਨਦਾਰ ਵੀ ਆਉਂਦਾ ਉਹਦੇ 'ਚ ਆੜਤੀ ਵੀ ਆਉਂਦਾ ਉਹਦੇ ਸ਼ੈਲਰ ਵਾਲਾ ਵੀ ਆਉਂਦਾ ਸਾਰਾ ਇਹਦੇ ਇਰਤ ਗਿਰਦ ਘੁੰਮਦਾ ਹੈ ਤੇ ਇਸ ਧੰਦੇ ਨੂੰ ਖਤਮ ਕਰਕੇ ਭਾਜਪੀ ਦੀ ਇੱਕ ਸਾਜ਼ਿਸ਼ ਹੈ ਪਰ ਸਾਡੇ ਮੁੱਖ ਮੰਤਰੀ ਦੇ ਰਾਏ ਕਿ ਇਹਨੂੰ ਖਤਮ ਕਰਨਾ ਜਿਹਦੇ ਨਾਲ ਅਸੀਂ ਖਤਮ ਨਹੀਂ ਹੋਣ ਦੇਣੀ ਮੈਂ ਕਮੇਟੀ ਦਾ ਚੇਅਰਮੈਨ ਹੈ ਜਿਹੜੀ ਕਿ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ 30 ਐਮਪੀ ਉਹਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਵੀ ਉਹਦੇ ਵਿੱਚ ਮੇਰੇ ਨਾਲ ਹੈ ਮੈਂ ਉਹਦੇ ਵਿੱਚ ਰਿਪੋਰਟ ਦਿੱਤੀ ਹੈ ਕਿ ਕਿਸਾਨੀ ਹੈ ਜਿਹੜੀ ਇਸ ਨੂੰ ਤੁਸੀਂ ਜਿਹੜੀ ਐਮਐਸਪੀ ਹੈ ਉਹ ਲੀਗਲ ਗਾਰੰਟੀ ਦਿਓ ਤੇ ਆ ਹੁਣ ਸਾਡੀਆਂ ਅੱਗੇ ਵੀ ਇੱਕ ਹੋਰ ਰਿਪੋਰਟ ਆਉਣੀ ਆ ਉਹਦੇ ਵਿੱਚ ਤੁਸੀਂ ਦੇਖੋਗੇ ਅਸੀਂ ਕਿਸਾਨ ਤੇ ਮਜ਼ਦੂਰ ਪੱਖੀ ਬੜੇ ਤਕੜੇ ਫੈਸਲੇ ਲਵਾਗੇ ਤੇ ਜਦ ਸਰਕਾਰ ਨੂੰ ਲੈ ਕੇ ਮੁਖਵੰਤ ਸਾਹਿਬ ਖਾਸ ਤੌਰ ਤੇ ਸਾਰੀ ਡਰਾਮੇबाजी ਹੈ ਇੱਕ ਸੋਚੀ ਸਮਝੀ ਬਾਸ ਦੇ ਨਾਲ ਕੱਲ ਪਰਸੋਂ ਕਿਸਾਨਾਂ ਨੂੰ ਭੜਕਾਇਆ ਗਿਆ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਉਹਨਾਂ ਦੀ ਸੁਣੀ ਨਹੀਂ ਇਹ ਆਪ ਇਹ ਜਿਹੜੀਆਂ ਸੜਕਾਂ ਰੁਕ ਰਹੀਆਂ ਇਹ ਕਿਸਾਨ ਨਹੀਂ ਰੋਕ ਰਹੇ ਜੀ ਇਹ ਮੁੱਖ ਮੰਤਰੀ ਉਹਨਾਂ ਨੂੰ ਤੰਗ ਕਰਕੇ ਉਹਨਾਂ ਨੂੰ ਮਜਬੂਰ ਕਰਕੇ ਸੜਕਾਂ 'ਤੇ ਬਿਠਾ ਰਿਹਾ ਜੀ ਜੇ ਉਹਨਾਂ ਪਾਸ ਗਏ ਹੋਏ ਸੀ ਮੇਰੇ ਮੈਂ ਮੁੱਖ ਮੰਤਰੀ ਸੀ ਜੀ ਮੇਰੇ ਪਾਸ ਕਿਸਾਨ ਯੂਨੀਅਨ ਮੈਂ ਬੁਲਾਈਆਂ ਉਹਨਾਂ ਨੂੰ ਸਤਕਾਰਪੂਰਵਕ ਬਿਠਾਇਆ ਉਹਨਾਂ ਦੀ ਸਾਰੀਆਂ ਡਿਮਾਂਡਾਂ ਸੁਣੀਆਂ ਇੱਕ ਡਿਮਾਂਡ ਨੂੰ ਲੈ ਛੱਡ ਕੇ ਬਾਕੀ 18 ਦੀਆਂ 18 ਡਿਮਾਂਡਾਂ ਮੈਂ ਮੌਕੇ ਤੇ ਮੰਨੀਆਂ ਜੀ 5 ਲੱਖ ਰੁਪਈਆ ਉਹ ਸਾਰੇ ਪਰਿਵਾਰਾਂ ਨੂੰ ਦਿੱਤਾ ਜਿਹੜੇ ਸ਼ਹੀਦ ਹੋਏ ਸੀ ਕਿਸਾਨ ਸੰਘਰਸ਼ 'ਚ ਇਹ ਮੇਰੇ ਨਾਲ ਇਹਦਾ ਫੈਸਲਾ ਹੋਇਆ ਸੀ ਫਿਰ ਇਹਨਾਂ ਦੇ ਹਰ ਪਰਿਵਾਰ ਨੂੰ 745 ਪਰਿਵਾਰ ਜਿਨ੍ਹਾਂ ਦੇ ਕਿਸਾਨ ਸ਼ਹੀਦ ਹੋ ਗਏ ਸੀ ਸੰਘਰਸ਼ ਦੇ ਵਿੱਚ ਉਹਨਾਂ ਨੂੰ ਸਭ ਨੂੰ ਨੌਕਰੀ ਦਿੱਤੀ ਕਿਸੇ ਦੇ ਘਰ ਜਾ ਕੇ ਪਤਾ ਕਰ ਲੋ ਉਹ ਚੰਨੀ ਸਰਕਾਰ ਜਿਹੜੀ ਕਿ ਕਾਂਗਰਸ ਪਾਰਟੀ ਦੀ ਸੀ ਉਹਨਾਂ ਨੇ ਨੌਕਰੀ ਦਿੱਤੀ ਹੈ ਕਿਸਾਨਾਂ ਨੂੰ 12000 ਮੁਆਵਜ਼ਾ ਮਿਲਦਾ ਸੀ ਇਹਨਾਂ ਨਾਲ ਬੈਠ ਕੇ ਸਮਝੌਤਾ ਕੀਤਾ ਘਰ ਬੁਲਾਏ ਮੈਂ ਦੇ 17000 ਮੁਆਵਜ਼ਾ ਕਰਿਆ ਅੱਜ ਤੱਕ ਇਹ ਸਰਕਾਰ ਨੇ ਵੀ ਕਦੇ 17000 ਮੁਆਵਜ਼ਾ ਨਹੀਂ ਦਿੱਤਾ ਇਸ ਤਰ੍ਹਾਂ ਸਾਰੀਆਂ ਡਿਮਾਂਡਾਂ ਮੰਨ ਕੇ ਇਹਨਾਂ ਨੂੰ ਸਤਕਾਰਪੂਰਵਕ ਕਿਹਾ ਜੀ ਤੁਸੀਂ ਅਨ ਦਾਤਾਓ ਤੁਸੀਂ ਜੋ ਕਹੋਗੇ ਸਹੀ ਤਰੀਕੇ ਨਾਲ ਸਰਕਾਰ ਔਰ ਪ੍ਰਸ਼ਾਸਨ ਤੇ ਪੰਜਾਬ ਨੂੰ ਚਲਾਉਣ ਲਈ ਜੋ ਤੁਹਾਡੀਆਂ ਜਾਇਜ਼ ਮੰਗਾਂ ਅਸੀਂ ਹਰ ਮੰਗਾ ਗਏ ਉਹ ਕਹਿੰਦੇ ਜੀ ਇਹਨਾਂ ਨਾਲ ਗੱਲ ਹੋਰ ਕੋਈ ਆਉਂਦੀ ਨਹੀਂ ਕਿਹੜੀ ਇਹਨੂੰ ਕਿਸਾਨੀ ਬਾਰੇ ਪਤਾ ਮੇਰੇ ਨਾਲ ਤੁਸੀਂ ਇਹਨੂੰ ਕਹੋ ਵੀ ਬੈਠ ਕੇ ਆਰਾ ਲਾ ਕੇ ਦਿਖਾ ਦੇ ਇੱਕ ਦੂ ਬਰਸੀਣ ਦਾ ਇਹਨੂੰ ਕਿਹੜਾ ਪਤਾ ਯਾਰ ਇਹਨੇ ਕਦੇ ਕਿਸਾਨੀ ਕਰੀ ਐ ਬਚਪਨ ਚ ਹੀ ਤਾਂ ਭੰਡਾ ਨਾਲ ਤੁਰ ਪਿਆ ਇਹ ਇਹਨੂੰ ਕਿਸਾਨੀ ਦਾ ਕੀ ਪਤਾ ਇਹਨੇ ਘਰ ਆਏ ਦੇ ਬੇਇਜ਼ਤੀ ਕਰਕੇ ਤੋਰਦੇ ਕਿਸਾਨ ਅਗਰੇ ਜੀ ਕਿਸਾਨ ਸੱਸ ਨੂੰ ਦੀ ਲੜਾਈ ਯਾਰ ਇਹਨਾਂ ਨੂੰ ਕਿਸਾਨਾਂ ਨੂੰ ਇਹ ਲੋਕ ਮਜਬੂਰ ਕਰ ਰਹੇ ਕਿ ਤੁਸੀਂ ਧਰਨੇ ਲਾਓ ਇਹ ਭਾਜਪਾ ਦੀ ਸਾਜ਼ਿਸ਼ ਹੈ ਜੀ ਕਿ ਜੀ ਇਹਨਾਂ ਦੀਆਂ ਡਿਮਾਂਡਾਂ ਨਾ ਮੰਨੋ ਇਹਨਾਂ ਨੂੰ ਸੜਕਾਂ 'ਤੇ ਭੇਜ ਕੇ ਬਦਨਾਮ ਕਰੋ আর ਉਹਨਾਂ ਬਚਾਰਾ ਹੋਰ ਕੋਈ ਨਹੀਂ ਹੈ ਜੀ ਸੋ ਐਸੀ ਕਿਸਾਨੀ ਡਿਮਾਂਡ ਦੇ ਨਾਲ ਹਰ ਤਰੀਕੇ ਨਾਲ ਹੈ ਹਰ ਤਰੀਕੇ ਨਾਲ ਖੜਾਗੇ ਉਹਨਾਂ ਦੀ ਮਦਦ ਕਰਾਂਗੇ ਇਹ ਕਿਸਾਨਾਂ ਦੀ ਮਦਦ ਨਹੀਂ ਹੈ ਇਹ ਖੇਤ ਮਜ਼ਦੂਰਾਂ ਦੀ ਕਲੀ ਮਦਦ ਨਹੀਂ ਹੈ ਪੰਜਾਬ ਦੀ ਮਦਦ ਹੈ ਪੰਜਾਬ ਨੂੰ ਸਮੁੱਚੇ ਤੌਰ ਤੇ ਇਸ ਚੀਜ਼ ਦੇ ਨਾਲ ਲਾ ਕੇ ਇਹਨੂੰ ਨਜਿੱਠਣਾ ਚਾਹੀਦਾ ਹੈ ਸਿੱਤੀ ਪ੍ਰਧਾਨ ਸੂਬੇ ਦੇ ਮੁੱਖ ਮੰਤਰੀ ਦਾ ਇਹ ਰਵਈਆ ਤੁਹਾਨੂੰ ਕੀ ਲੱਗਦਾ ਵੀ ਕਿਦਾਂ ਦਾ ਹੈਗਾ ਯਾਰ ਕਿਹੜਾ ਮੁੱਖ ਮੰਤਰੀ ਕੀ ਦੀ ਗੱਲ ਕਰਦੇ ਹੋ ਤੁਸੀਂ ਉਹ ਤਾਂ ਇੱਕ ਸ਼ਰਾਬੀ ਬੰਦਾ ਹੈ ਜਿਹੜਾ ਕਿਸੇ ਨਾ ਕਿਸੇ ਗੈਸਟਾਊ ਵਿੱਚ ਰੋਜ਼ ਸ਼ਰਾਬ ਪੀ ਕੇ ਲੜਦਾ ਅੱਖਾਂ ਪਨਵਾ ਲੈਂਦਾ ਹੈ ਉਦੀ ਕੋਈ ਗੱਲ ਬਾਤ ਨਹੀਂ ਹੈ ਮੁੱਖ ਮੰਤਰੀ ਵਾਲੀ ਮੁੱਖ ਮੰਤਰੀ ਇਸ ਟਾਈਮ ਕੇਜਰੀਵਾਲ ਹੈ ਜਿਹੜਾ ਹੁਸ਼ਿਆਰਪੁਰ ਚ ਬੈਠਾ ਹੈ ਜਾਂ ਦਿੱਲੀ ਚ ਬੈਠ ਕੇ ਚਿਰਉਂਦਾ ਹੈ